ਵੇਖੋ, ਗੁਰਮਤਿ ਮਰਿਆਦਾ ਸਾਨੂੰ ਦੱਸਦੀ ਹੈ ਵੀ ਸਿੱਖ ਨੇ ਆਪਣੇ ਕੇਸਾਂ ਨੂੰ ਕਾਲਿਆਂ ਨਹੀਂ ਕਰਨਾ, ਆਪਣੇ ਕੇਸਾਂ ਨੂੰ ਨਹੀਂ ਰੰਗਣਾ। ਪਰ ਤੁਸੀਂ ਵੇਖੋ ਹਾਲਾਤ ਕੀ ਨੇ ਸਾਡੇ। ਅਸੀਂ ਕੀ ਦੱਸਣਾ ਚਾਹੁੰਦੇ ਹਾਂ? ਅਸੀਂ ਕੀ ਮੈਸੇਜ ਦੇਣਾ ਚਾਹੁੰਦੇ ਹਾਂ? ਕੀ ਸਮਾਜ ਨੂੰ ਦੱਸਣਾ ਚਾਹੁੰਦੇ ਹਾਂ? ਕੋਈ ਗੱਲ ਨਹੀਂ, ਤੁਸੀਂ ਸਮਾਜ ਨੂੰ ਭੁਲੇਖਾ ਪਾ ਸਕਦੇ ਹੋ, ਪਰ ਆਪਣੇ ਆਪ ਨੂੰ ਭੁਲੇਖਾ ਨਹੀਂ ਪਾ ਸਕਦੇ, ਆਪਣੇ ਆਪ ਨੂੰ ਨਹੀਂ ਭੁਲੇਖਾ ਪਾ ਸਕਦੇ। ਤੁਹਾਨੂੰ ਪਤਾ ਹੈ ਵੀ ਜਿਹੜਾ ਕੁਦਰਤ ਦਾ ਸਿਧਾਂਤ ਹੈ, ਉਹ ਨਹੀਂ ਬਦਲਿਆ ਜਾ ਸਕਦਾ, ਸਿਧਾਂਤ ਉਹ ਹੀ ਰਹਿਣਾ। ਤੁਸੀਂ ਲੱਖ ਯਤਨ ਕਰ ਲਵੋ, ਤੁਸੀਂ ਜਿੰਨੇ ਮਰਜ਼ੀ ਯਤਨ ਕਰ ਲਵੋ, ਕੁਦਰਤ ਦਾ ਜਿਹੜਾ ਨੇਮ ਹੈ ਉਹ ਉਹੀ ਰਹਿਣਾ, ਉਹ ਨਹੀਂ ਬਦਲ ਸਕਦਾ ਜੋ ਹੈ। ਕਿ ਇੱਥੇ ਬੰਦਾ ਜਵਾਨੀ ਪਹਿਰੇ ਛੱਡੋ, ਕਿ ਬੰਦਾ ਬੁਢੇਪੇ ਵਿੱਚ ਵੀ ਦਾੜ੍ਹੀ ਰੰਗ ਕੇ ਬੈਠਾ ਹੋਇਆ। ਔਰ ਮੈਂ ਤਾਂ ਕਈ ਵਾਰੀ ਹੈਰਾਨ ਹੁੰਨਾ, ਜਿਨ੍ਹਾਂ ਨੂੰ ਨਹੀਂ ਆਉਂਦੀ, ਜਿਨ੍ਹਾਂ ਨੂੰ ਦਾੜ੍ਹਾ ਨਹੀਂ ਆਉਂਦਾ, ਉਹ ਨੌਜਵਾਨ ਕਈ ਮਿਲਦੇ ਨੇ, "ਬਾਬਾ ਜੀ, ਸਾਨੂੰ ਦਾੜ੍ਹਾ ਨਹੀਂ ਆਉਂਦਾ," ਤੇ ਉਹ ਦਵਾਈ ਲੱਭਦੇ ਨੇ, ਕੋਈ ਚੰਗਾ ਡਾਕਟਰ ਦੱਸ ਦਿਓ, ਕੋਈ ਚੰਗਾ ਵੈਦ ਦੱਸ ਦਿਓ, ਕੋਈ ਚੰਗਾ ਹਕੀਮ ਦੱਸ ਦਿਓ, ਸਾਡਾ ਦਾੜ੍ਹਾ ਨਹੀਂ ਆ ਰਿਹਾ। ਦਾੜ੍ਹਾ ਨਾ ਆਵੇ ਤੇ ਬੰਦੇ ਦੀ ਪਤਾ ਨਹੀਂ ਲੱਗਦਾ ਵੀ ਇਹ ਜਵਾਨੀ ਪਹਿਰੇ ਵਿੱਚ ਹੈ। ਜਿਹੜਾ ਇਹ ਸਰੂਪ ਹੈ, ਇਹ ਦਾੜ੍ਹਾ ਹੈ, ਇਹ ਮੁੱਛਾਂ ਨੇ, ਬੰਦੇ ਦੀ ਮਰਦਾਨਗੀ ਦੀ ਨਿਸ਼ਾਨੀ ਨੇ। ਇਹ ਬੰਦਾ ਜਿਹੜਾ ਹੈ, ਇਹਦੀ ਪਹਿਚਾਣ ਕਿਵੇਂ ਹੋਵੇ ਕਿ ਇਹ ਪੁਰਸ਼ ਹੈ, ਇਹ ਔਰਤ ਹੈ? ਕੁਦਰਤ ਦਾ ਬੜਾ ਵੱਡਾ ਨੇਮ ਲਾਗੂ ਪਰਮਾਤਮਾ ਨੇ ਸੰਸਾਰ ਦੇ ਉੱਤੇ ਕੀਤਾ, ਬੜਾ ਵੱਡਾ ਨੇਮ ਹੈ। ਰੱਬ ਨੇ ਬੀਬੀਆਂ ਨੂੰ ਦਾੜ੍ਹੀ ਮੁੱਛਾਂ ਨਹੀਂ ਦਿੱਤੀਆਂ, ਉਹਨਾਂ ਨੂੰ ਪਤਾ ਸੀ ਵੀ ਚੁੱਲ੍ਹੇ ਵਿੱਚ ਫੂਕਾਂ ਮਾਰਨੀਆਂ ਨੇ ਤੇ ਅੱਗ ਬਾਲਣੀ ਹੈ। ਉਹਨਾਂ ਨੇ ਇੱਕ ਪੁਰਸ਼ ਨੂੰ ਪੁਰਸ਼ ਬਣਾਇਆ, ਉਹਨੂੰ ਸਰੂਪ ਦਿੱਤਾ, ਔਰਤ ਨੂੰ ਔਰਤ ਦਾ ਸਰੂਪ ਦਿੱਤਾ। ਅਫਸੋਸ ਦੀ ਗੱਲ ਕਿ ਜਿਨ੍ਹਾਂ ਨੂੰ ਨਹੀਂ ਆਉਂਦੀ, ਉਹ ਦਵਾਈ ਭਾਲਦੇ ਨੇ, ਜਿਨ੍ਹਾਂ ਨੂੰ ਆ ਜਾਂਦੀ, ਉਹ ਨਾਈ ਭਾਲਦੇ ਨੇ, ਤੇ ਜੇ ਬੁਢੇਪਾ ਆ ਜਾਏ ਤੇ ਫਿਰ ਡਾਈ ਭਾਲਦੇ ਨੇ। ਇਹਨੂੰ ਰੰਗ ਲਈਏ।